ਹਾਂਜੀ, ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈਗੀ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਕੰਮ ਕਰਦੇ ਹੋਏ ਮੈਡਮ ਧਨਪ੍ਰੀਤ ਕੌਰ, ਕਮਿਸ਼ਨਰ ਜਲੰਧਰ ਦੀ ਅਗਵਾਈ ਹੇਠ ਸਾਨੂੰ ਕਮਿਸ਼ਨਰੇਟ ਜਲੰਧਰ ਦੇ ਵਿੱਚ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਥਾਣਾ ਰਾਮਾ ਮੰਡੀ ਦੇ ਏਰੀਆ ਵਿੱਚ ਅਸੀਂ ਇੱਕ ਵਿਅਕਤੀ ਐਪਰੀਹੈਂਡ ਕੀਤਾ ਹੈ ਯੁਵਰਾਜ ਨਾਮ ਦਾ, ਤੇ ਇਹਦੀ ਗੱਡੀ ਦੇ ਵਿੱਚੋਂ ਸਾਨੂੰ 22 ਕਿਲੋ 300 ਗ੍ਰਾਮ ਕੰਟਰਾਬੰਦ ਸਬਸਟੈਂਸ ਬਰਾਮਦ ਹੋਈ ਹੈ, ਜਿਹਦੇ ਕਰਕੇ ਅਸੀਂ FIR number 7 of 2026 under section 20 of NDPS Act ਥਾਣਾ ਰਾਮਾ ਮੰਡੀ ਦੇ ਵਿੱਚ ਰਜਿਸਟਰ ਕੀਤੀ ਹੈ ਤੇ ਇਹ ਰਿਕਵਰੀ ਪਾਈ ਹੈ। ਨਾਲ ਹੀ ਅਸੀਂ ਇਹਦੀ ਰਿਮਾਂਡ ਲੈ ਕੇ ਅੱਗੇ ਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਹੈਗੇ, ਇਹਨਾਂ ਨੂੰ ਵੀ ਟਰੈਕ ਕਰਾਂਗੇ ਤੇ ਇਹਨਾਂ ਨੂੰ ਵੀ ਬਰਸਟ ਕਰਾਂਗੇ। ਤੇ ਸਾਨੂੰ ਉਮੀਦ ਹੈ ਕਿ ਕਮਿਸ਼ਨਰੇਟ ਜਲੰਧਰ ਦੇ ਵਿੱਚ ਅਸੀਂ ਇਹ ਜਿਹੜੀ ਮੁਹਿੰਮ ਹੈ ਯੁੱਧ ਨਸ਼ਾ ਵਿਰੁੱਧ, ਇਹਨੂੰ ਬੜੀ ਸਫਲਤਾ ਨਾਲੋਂ ਇੰਪਲੀਮੈਂਟ ਕਰ ਪਾਵਾਂਗੇ। ਹਾਂਜੀ, ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈਗੀ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਕੰਮ ਕਰਦੇ ਹੋਏ ਮੈਡਮ ਧਨਪ੍ਰੀਤ ਕੌਰ, ਕਮਿਸ਼ਨਰ ਜਲੰਧਰ ਦੀ ਅਗਵਾਈ ਹੇਠ ਸਾਨੂੰ ਕਮਿਸ਼ਨਰੇਟ ਜਲੰਧਰ ਦੇ ਵਿੱਚ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਥਾਣਾ ਰਾਮਾ ਮੰਡੀ ਦੇ ਏਰੀਆ ਵਿੱਚ ਅਸੀਂ ਇੱਕ ਵਿਅਕਤੀ ਐਪਰੀਹੈਂਡ ਕੀਤਾ ਹੈ ਯੁਵਰਾਜ ਨਾਮ ਦਾ, ਤੇ ਇਹਦੀ ਗੱਡੀ ਦੇ ਵਿੱਚੋਂ ਸਾਨੂੰ 22 ਕਿਲੋ 300 ਗ੍ਰਾਮ ਕੰਟਰਾਬੰਦ ਸਬਸਟੈਂਸ ਬਰਾਮਦ ਹੋਈ ਹੈ, ਜਿਹਦੇ ਕਰਕੇ ਅਸੀਂ FIR number 7 of 2026 under section 20 of NDPS Act ਥਾਣਾ ਰਾਮਾ ਮੰਡੀ ਦੇ ਵਿੱਚ ਰਜਿਸਟਰ ਕੀਤੀ ਹੈ ਤੇ ਇਹ ਰਿਕਵਰੀ ਪਾਈ ਹੈ। ਨਾਲ ਹੀ ਅਸੀਂ ਇਹਦੀ ਰਿਮਾਂਡ ਲੈ ਕੇ ਅੱਗੇ ਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਹੈਗੇ, ਇਹਨਾਂ ਨੂੰ ਵੀ ਟਰੈਕ ਕਰਾਂਗੇ ਤੇ ਇਹਨਾਂ ਨੂੰ ਵੀ ਬਰਸਟ ਕਰਾਂਗੇ। ਤੇ ਸਾਨੂੰ ਉਮੀਦ ਹੈ ਕਿ ਕਮਿਸ਼ਨਰੇਟ ਜਲੰਧਰ ਦੇ ਵਿੱਚ ਅਸੀਂ ਇਹ ਜਿਹੜੀ ਮੁਹਿੰਮ ਹੈ ਯੁੱਧ ਨਸ਼ਾ ਵਿਰੁੱਧ, ਇਹਨੂੰ ਬੜੀ ਸਫਲਤਾ ਨਾਲੋਂ ਇੰਪਲੀਮੈਂਟ ਕਰ ਪਾਵਾਂਗੇ। ਹਾਂਜੀ, ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈਗੀ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਕੰਮ ਕਰਦੇ ਹੋਏ ਮੈਡਮ ਧਨਪ੍ਰੀਤ ਕੌਰ, ਕਮਿਸ਼ਨਰ ਜਲੰਧਰ ਦੀ ਅਗਵਾਈ ਹੇਠ ਸਾਨੂੰ ਕਮਿਸ਼ਨਰੇਟ ਜਲੰਧਰ ਦੇ ਵਿੱਚ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਥਾਣਾ ਰਾਮਾ ਮੰਡੀ ਦੇ ਏਰੀਆ ਵਿੱਚ ਅਸੀਂ ਇੱਕ ਵਿਅਕਤੀ ਐਪਰੀਹੈਂਡ ਕੀਤਾ ਹੈ ਯੁਵਰਾਜ ਨਾਮ ਦਾ, ਤੇ ਇਹਦੀ ਗੱਡੀ ਦੇ ਵਿੱਚੋਂ ਸਾਨੂੰ 22 ਕਿਲੋ 300 ਗ੍ਰਾਮ ਕੰਟਰਾਬੰਦ ਸਬਸਟੈਂਸ ਬਰਾਮਦ ਹੋਈ ਹੈ, ਜਿਹਦੇ ਕਰਕੇ ਅਸੀਂ FIR number 7 of 2026 under section 20 of NDPS Act ਥਾਣਾ ਰਾਮਾ ਮੰਡੀ ਦੇ ਵਿੱਚ ਰਜਿਸਟਰ ਕੀਤੀ ਹੈ ਤੇ ਇਹ ਰਿਕਵਰੀ ਪਾਈ ਹੈ। ਨਾਲ ਹੀ ਅਸੀਂ ਇਹਦੀ ਰਿਮਾਂਡ ਲੈ ਕੇ ਅੱਗੇ ਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਹੈਗੇ, ਇਹਨਾਂ ਨੂੰ ਵੀ ਟਰੈਕ ਕਰਾਂਗੇ ਤੇ ਇਹਨਾਂ ਨੂੰ ਵੀ ਬਰਸਟ ਕਰਾਂਗੇ। ਤੇ ਸਾਨੂੰ ਉਮੀਦ ਹੈ ਕਿ ਕਮਿਸ਼ਨਰੇਟ ਜਲੰਧਰ ਦੇ ਵਿੱਚ ਅਸੀਂ ਇਹ ਜਿਹੜੀ ਮੁਹਿੰਮ ਹੈ ਯੁੱਧ ਨਸ਼ਾ ਵਿਰੁੱਧ, ਇਹਨੂੰ ਬੜੀ ਸਫਲਤਾ ਨਾਲੋਂ ਇੰਪਲੀਮੈਂਟ ਕਰ ਪਾਵਾਂਗੇ। ਹਾਂਜੀ, ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈਗੀ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਕੰਮ ਕਰਦੇ ਹੋਏ ਮੈਡਮ ਧਨਪ੍ਰੀਤ ਕੌਰ, ਕਮਿਸ਼ਨਰ ਜਲੰਧਰ ਦੀ ਅਗਵਾਈ ਹੇਠ ਸਾਨੂੰ ਕਮਿਸ਼ਨਰੇਟ ਜਲੰਧਰ ਦੇ ਵਿੱਚ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਥਾਣਾ ਰਾਮਾ ਮੰਡੀ ਦੇ ਏਰੀਆ ਵਿੱਚ ਅਸੀਂ ਇੱਕ ਵਿਅਕਤੀ ਐਪਰੀਹੈਂਡ ਕੀਤਾ ਹੈ ਯੁਵਰਾਜ ਨਾਮ ਦਾ, ਤੇ ਇਹਦੀ ਗੱਡੀ ਦੇ ਵਿੱਚੋਂ ਸਾਨੂੰ 22 ਕਿਲੋ 300 ਗ੍ਰਾਮ ਕੰਟਰਾਬੰਦ ਸਬਸਟੈਂਸ ਬਰਾਮਦ ਹੋਈ ਹੈ, ਜਿਹਦੇ ਕਰਕੇ ਅਸੀਂ FIR number 7 of 2026 under section 20 of NDPS Act ਥਾਣਾ ਰਾਮਾ ਮੰਡੀ ਦੇ ਵਿੱਚ ਰਜਿਸਟਰ ਕੀਤੀ ਹੈ ਤੇ ਇਹ ਰਿਕਵਰੀ ਪਾਈ ਹੈ। ਨਾਲ ਹੀ ਅਸੀਂ ਇਹਦੀ ਰਿਮਾਂਡ ਲੈ ਕੇ ਅੱਗੇ ਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਹੈਗੇ, ਇਹਨਾਂ ਨੂੰ ਵੀ ਟਰੈਕ ਕਰਾਂਗੇ ਤੇ ਇਹਨਾਂ ਨੂੰ ਵੀ ਬਰਸਟ ਕਰਾਂਗੇ। ਤੇ ਸਾਨੂੰ ਉਮੀਦ ਹੈ ਕਿ ਕਮਿਸ਼ਨਰੇਟ ਜਲੰਧਰ ਦੇ ਵਿੱਚ ਅਸੀਂ ਇਹ ਜਿਹੜੀ ਮੁਹਿੰਮ ਹੈ ਯੁੱਧ ਨਸ਼ਾ ਵਿਰੁੱਧ, ਇਹਨੂੰ ਬੜੀ ਸਫਲਤਾ ਨਾਲੋਂ ਇੰਪਲੀਮੈਂਟ ਕਰ ਪਾਵਾਂਗੇ।